ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੰਦਰ ਦਰਜ ਹੈ। ਤੇ ਭਗਤ ਕਬੀਰ ਸਾਹਿਬ ਜੀ ਬਨਾਰਸ ਦੇ ਵੀ ਨੇੜੇ ਰਹਿੰਦੇ ਸਨ ਤੇ ਜੁਲਾਹੇ ਦਾ ਕੰਮ ਕਰਦੇ ਸਨ। ਇੱਕ ਵਾਰ ਭਗਤ ਕਬੀਰ ਜੀ ਗੰਗਾ ਦੇ ਕੰਢੇ ਤੇ ਬੈਠੇ ਤੱਟ ਦੇ ਉੱਤੇ, ਤੇ ਭਗਤ ਕਬੀਰ ਸਾਹਿਬ ਜੀ ਵਾਹਿਗੁਰੂ ਪ੍ਰਮਾਤਮਾ ਹਰੀ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਚੁੱਕੇ ਸਨ। ਤੇ ਇੱਕ ਦਿਨ ਉਹਨਾਂ ਨੇ ਗੰਗਾ ਦੇ ਕੰਢੇ ਦੇ ਤੱਟ ਦੇ ਉੱਤੇ ਬੈਠੇ ਸਨ ਤੇ ਸੱਤ ਅੱਠ ਸਾਧੂ ਨੇੜੇ ਬੈਠੇ ਸਨ, ਤੇ ਉਹਨਾਂ ਨੂੰ ਸਾਧੂਆਂ ਨੂੰ ਕਹਿ ਦਿੱਤਾ ਕਿ ਅਸੀਂ ਪ੍ਰਸ਼ਾਦਾ ਤਿਆਰ ਕਰਨਾ ਹੈ, ਤੁਹਾਨੂੰ ਸਭ ਨੂੰ ਅਸੀਂ ਆਪਣੇ ਘਰ ਆਮੰਤਰਿਤ ਕਰਨਾ ਚਾਹੁੰਦੇ ਹਾਂ, ਭਾਵ ਕਿ ਤੁਸੀਂ ਸਾਡੇ ਘਰ ਪ੍ਰਸ਼ਾਦਾ ਛਕਣ ਆਓ, ਅਸੀਂ ਸਾਧੂ ਮਹਾਤਮਾ ਦੀ ਸੇਵਾ ਕਰਨਾ ਚਾਹੁੰਦੇ ਹਾਂ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਤੇ ਉਹ ਸਾਧੂ ਸਨ, ਉਹਨਾਂ ਨੇ ਗਾੜੀ ਅੱਗੇ ਹੋਰ ਸਾਧੂਆਂ ਨਾਲ ਗੱਲ ਕੀਤੀ, ਫਿਰ ਉਹਨਾਂ ਸਾਧੂਆਂ ਨੇ ਅੱਗੇ ਹੋਰਾਂ ਨਾਲ ਗੱਲ ਕੀਤੀ, ਤੇ ਇਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦੇ ਘਰ ਲੰਗਰ ਦੀ ਜਿਹੜੀ ਗੱਲ ਸੀ ਉਹ ਸਾਰੇ ਫੈਲ ਗਈ। ਪਰ ਭਗਤ ਕਬੀਰ ਜੀ ਜੁਲਾਹੇ ਦਾ ਕੰਮ ਕਰਦੇ ਸਨ। ਘਰ ਦੇ ਵਿੱਚ ਗਰੀਬੀ ਬੜੀ ਸੀ, ਕੇਵਲ ਤੇ ਕੇਵਲ ਵੀਹ ਪੱਚੀ ਸਾਧੂਆਂ ਦਾ ਹੀ ਉਹਨਾਂ ਨੇ ਲੰਗਰ ਤਿਆਰ ਕੀਤਾ ਸੀ। ਪਰ ਜਿਹੜੀ ਪ੍ਰਸ਼ਾਦੇ ਵਾਲੀ ਗੱਲ ਸੀ ਉਸ ਦੇ ਕਾਰਨ ਲਗਭਗ ਦੋ ਹਜ਼ਾਰ ਪੱਚੀ ਸੌ ਤੋਂ ਵੱਧ ਜਿਹੜੇ ਸਾਧੂ ਸੰਤ ਸਨ ਇਕੱਠੇ ਹੋ ਗਏ। ਤੇ ਭਗਤ ਕਬੀਰ ਸਾਹਿਬ ਜੀ ਨੇ ਜਦੋਂ ਇਹ ਵੇਖਿਆ ਕਿ ਗੱਲ ਫੈਲ ਗਈ ਹੈ, ਤੇ ਉਹਨਾਂ ਨੇ ਸੋਚਿਆ ਕਿ ਪਰਮਾਤਮਾ ਜੀ, ਮੇਰੇ ਕੋਲ ਤਾਂ ਇੰਨਾ ਰਾਸ਼ਨ ਨਹੀਂ, ਇੰਨਾ ਧਨ ਨਹੀਂ, ਮੈਂ ਕਿਵੇਂ ਇਹਨਾਂ ਦੀ ਸੇਵਾ ਕਰਾਂਗਾ। ਭਗਤ ਕਬੀਰ ਸਾਹਿਬ ਜੀ ਇਹ ਸੋਚ ਕੇ ਆਪਣੇ ਘਰੋਂ ਨਿਕਲ ਆਏ ਕਿ ਕਿਤੇ ਮੈਂ ਝੂਠਾ ਨਾ ਪੈ ਜਾਵਾਂ, ਕਿਤੇ ਲੋਕਾਂ ਦੇ ਵਿੱਚ ਤੋਹੀਨ ਨਾ ਹੋ ਜਾਵੇ। ਭਗਤ ਕਬੀਰ ਸਾਹਿਬ ਜੀ ਘਰੋਂ ਨਿਕਲ ਆਏ ਤੇ ਆ ਕੇ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਬੈਠ ਗਏ। ਮਨ ਦੇ ਵਿੱਚ ਵਿਚਾਰ ਕਰਦੇ ਨੇ ਕਿ ਪਰਮਾਤਮਾ ਜੀ, ਮੈਂ ਤਾਂ ਆਪਣੀ ਲੋੜ ਮੁਤਾਬਕ, ਧਨ ਮੁਤਾਬਕ ਸੇਵਾ ਕਰਨ ਦੀ ਸੋਚੀ ਸੀ, ਪਰ ਇਹ ਕੀ ਵਾਪਰ ਗਿਆ? ਸਾਰੇ ਬਨਾਰਸ ਵਿੱਚ ਹੀ ਗੱਲ ਫੈਲ ਗਈ ਤੇ ਅਨੇਕਾਂ ਹੀ ਲੋਕ ਜਿਹੜੇ ਹਨ ਉਹ ਭਗਤ ਕਬੀਰ ਸਾਹਿਬ ਜੀ ਦੇ ਘਰ ਵੱਲ ਨੂੰ ਤੁਰ ਪਏ। ਹੁਣ ਘਰ ਦੇ ਵਿੱਚ ਕੀ ਹੋਵੇਗਾ, ਕੀ ਕਿਸੇ ਨੂੰ ਖਾਣ ਲਈ ਭੋਜਨ ਮਿਲੇਗਾ ਵੀ ਕਿ ਨਹੀਂ, ਇਹ ਸੋਚ ਕੇ ਭਗਤ ਕਬੀਰ ਸਾਹਿਬ ਜੀ ਉਦਾਸ ਸਨ। ਤੇ ਭਗਤ ਕਬੀਰ ਸਾਹਿਬ ਜੀ ਕਾਫੀ ਚਿਰ ਉੱਥੇ ਬੈਠੇ ਰਹੇ। ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਰਹੇ। ਭਗਤ ਸਾਹਿਬ ਜੀ ਇਹਨਾਂ ਵਿਚਾਰਾਂ ਦੇ ਨਾਲ ਕਾਫੀ ਚਿਰ ਬਾਅਦ ਉੱਥੋਂ ਉੱਠੇ ਤੇ ਆਪਣੇ ਘਰ ਵੱਲ ਨੂੰ ਵਾਪਸ ਰਵਾਨਾ ਹੋਏ। ਜਦੋਂ ਘਰ ਵੱਲ ਨੂੰ ਗਏ ਤੇ ਰਸਤੇ ਵਿੱਚ ਆਉਂਦੇ ਜਾਂਦੇ ਰਾਹੀ ਕਹਿ ਰਹੇ ਸਨ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ। ਜਦੋਂ ਭਗਤ ਕਬੀਰ ਸਾਹਿਬ ਜੀ ਨੇ ਇੱਕ ਨੂੰ ਰੋਕ ਕੇ ਪੁੱਛਿਆ ਕਿ ਭਾਈ ਕੀ ਹੋਇਆ, ਤੁਸੀਂ ਧੰਨ ਕਬੀਰ ਧੰਨ ਕਬੀਰ ਕਿਉਂ ਕਹਿ ਰਹੇ ਹੋ? ਤਦ ਉਸ ਨੇ ਆਖਿਆ ਕਿ ਭਗਤ ਕਬੀਰ ਸਾਹਿਬ ਜੀ ਦੇ ਘਰ ਅੱਜ ਲੰਗਰ ਲੱਗਾ ਸੀ ਤੇ ਉਹਨਾਂ ਨੇ ਸਾਧੂ ਮਹਾਤਮਾ ਦੀ ਬੜੀ ਸੇਵਾ ਕੀਤੀ ਤੇ ਸਭ ਸਾਧੂ ਮਹਾਤਮਾ ਨੂੰ ਲੰਗਰ ਛਕਾਉਣ ਤੋਂ ਬਾਅਦ ਭਗਤ ਕਬੀਰ ਸਾਹਿਬ ਜੀ ਨੇ ਬਸਤਰ ਵੀ ਦਾਨ ਕੀਤੇ। ਕੇਵਲ ਬਸਤਰ ਹੀ ਦਾਨ ਨਹੀਂ ਕੀਤੇ, ਭਗਤ ਕਬੀਰ ਸਾਹਿਬ ਜੀ ਨੇ ਨਾਲ ਦੀ ਨਾਲ ਦੋ ਦੋ ਸੋਨੇ ਦੀਆਂ ਮੋਹਰਾਂ ਵੀ ਦਾਨ ਕੀਤੀਆਂ। ਇੰਨਾ ਵੱਡਾ ਦਾਨ ਅੱਜ ਦੇ ਸਮੇਂ ਵਿੱਚ ਕੌਣ ਕਰ ਸਕਦਾ ਹੈ? ਜਦੋਂ ਇਹ ਗੱਲ ਭਗਤ ਕਬੀਰ ਸਾਹਿਬ ਜੀ ਨੇ ਸੁਣੀ, ਉਹ ਹੈਰਾਨ ਰਹਿ ਗਏ ਤੇ ਜਦੋਂ ਘਰ ਪਹੁੰਚੇ ਤੇ ਭਗਤ ਕਬੀਰ ਸਾਹਿਬ ਜੀ ਕੀ ਵੇਖਦੇ ਨੇ ਕਿ ਘਰ ਦੇ ਅਗਾੜੀ ਇੱਕ ਵੱਡਾ ਸਾਰਾ ਪੱਤਲਾਂ ਦਾ ਢੇਰ ਪਿਆ ਹੋਇਆ ਹੈ। ਤੇ ਅੰਦਰ ਗਏ। ਜਦੋਂ ਭਗਤ ਕਬੀਰ ਸਾਹਿਬ ਜੀ ਨੇ ਘਰ ਦੇ ਅੰਦਰ ਪ੍ਰਵੇਸ਼ ਕੀਤਾ, ਮਨ ਦੇ ਵਿੱਚ ਤਾਂ ਵਿਚਾਰ ਸੀ ਕਿ ਕੋਈ ਕਾਫੀ ਬੇਇੱਜ਼ਤੀ ਹੋਈ ਹੋਵੇਗੀ, ਪਰ ਜਦੋਂ ਘਰ ਦੇ ਅੰਦਰ ਗਏ ਤੇ ਮਾਹੌਲ ਵੇਖਿਆ ਤੇ ਬੜੇ ਹੈਰਾਨ ਹੋਏ ਕਿ ਮਾਤਾ ਜੀ ਵੀ ਪ੍ਰਸੰਨ ਚਿੱਤ ਸਨ ਅਤੇ ਭਗਤ ਕਬੀਰ ਸਾਹਿਬ ਜੀ ਦੀ ਪਤਨੀ ਵੀ ਪ੍ਰਸੰਨ ਚਿੱਤ ਸਨ। ਜਦੋਂ ਇਹ ਉਹਨਾਂ ਨੇ ਵੇਖਿਆ ਤੇ ਪੁੱਛਿਆ ਕਿ ਕੀ ਹੋਇਆ, ਤੇ ਮਾਤਾ ਜੀ ਕਹਿਣ ਲੱਗੇ, ਉਹਨਾਂ ਦੀ ਪਤਨੀ ਕਹਿਣ ਲੱਗੇ ਕਿ ਤੁਸੀਂ ਆਪ ਹੀ ਇੰਨੇ ਰਾਸ਼ਨ ਦਾ ਪ੍ਰਬੰਧ ਕਿੱਥੋਂ ਕੀਤਾ? ਸਾਰੇ ਲੋਕ ਬੜੇ ਖੁਸ਼ ਨਜ਼ਰ ਆ ਰਹੇ ਸਨ। ਭਗਤ ਕਬੀਰ ਸਾਹਿਬ ਜੀ ਦੇ ਮੂੰਹੋਂ ਉਸੇ ਸਮੇਂ ਸਹਿ ਸੁਭਾਏ ਬਚਨ ਨਿਕਲੇ, ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਭਾਵ ਕਿ ਭਗਤ ਕਬੀਰ ਸਾਹਿਬ ਜੀ ਨੇ ਆਖਿਆ, ਨਾ ਤੇ ਅਸੀਂ ਇੰਨਾ ਕੁਝ ਕਰ ਸਕਦੇ ਹਾਂ ਤੇ ਨਾ ਹੀ ਅਸੀਂ ਕੀਤਾ ਹੈ ਤੇ ਨਾ ਹੀ ਅਸੀਂ ਇੰਨਾ ਕੁਝ ਕਰਨ ਜੋਗੇ ਹਾਂ। ਕੀ ਪਤਾ ਵਾਹਿਗੁਰੂ ਨੇ, ਪਰਮਾਤਮਾ ਨੇ, ਅਕਾਲ ਪੁਰਖ ਨੇ ਕੀ ਖੇਡ ਵਰਤਾਈ ਕਿ ਸਾਡੇ ਘਰ ਦੇ ਵਿੱਚੋਂ ਸਭ ਲੋਕਾਂ ਨੂੰ ਭਰ ਪੇਟ ਲੰਗਰ ਮਿਲਿਆ ਤੇ ਸੇਵਾ ਰੱਬ ਨੇ ਆਪ ਕਰਾਈ ਕਿ ਸਾਰੇ ਪਾਸੇ ਭਗਤ ਕਬੀਰ ਸਾਹਿਬ ਜੀ ਦੀ ਜੈ ਜੈਕਾਰ ਹੋਣ ਲੱਗੀ। ਸੋ ਇਹ ਅਕਾਲ ਪੁਰਖ ਵਾਹਿਗੁਰੂ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਭਗਤਾਂ ਦੀ ਹਮੇਸ਼ਾ ਲਾਜ ਰੱਖਦਾ ਹੈ ਤੇ ਆਪਣੇ ਭਗਤਾਂ ਦੀ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਗੁਰਬਾਣੀ ਦਾ ਫਰਮਾਨ ਹੈ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਖਸ਼ ਮਾਰ ਪਚਾਇਆ। ਇੱਕ ਹੋਰ ਬਾਣੀ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।